ਹੈ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਬਾਈ ਅਸੀਂ ਮਸਤੂਆਣਾ ਸਾਹਿਬ ਮੇਲੇ ਤੇ ਸੀਗੇ ਤੇ ਆ ਬਾਈ Bhoday ਕੰਪਨੀ ਵਾਲੇ ਨੇ ਬਈ ਨਵੀਆਂ ਤਵੀਆਂ ਜਿਹੜੀਆਂ ਆਪਣੀਆਂ ਕਰਤੀਆਂ ਲਾਂਚ ਨਾ। ਤੇ ਇਹਨਾਂ ਦੀ ਆ ਤੁਸੀਂ ਪਹਿਲਾਂ ਐਡਰੈਸ ਦੇਖ ਲਓ, RSB agro industries Sunam ਦੇ ਵਿੱਚ ਇਹਨਾਂ ਦੀ ਜਿਹੜੀ ਮੇਨ ਆ ਉਹ ਫਰਮ ਆ ਨਾ। ਤੇ ਬਾਕੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰੇ? ਸਭ ਤੋਂ ਪਹਿਲਾਂ ਕੀ ਐਡਰੈਸ ਕੀ ਹੈ ਵੀਰੇ ਮੇਨ ਆਪਣਾ ਜਿਹੜਾ ਫਰਮ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਵੀਰੇ ਆਪਣਾ Firm name RSB agro industry Jakhal road Sunam, ਤੇ ਬ੍ਰਾਂਡ ਨੇਮ ਆਪਣਾ ਹੈਗਾ Bhoday।
ਜੀ, ਠੀਕ ਆ, Bhoday, ਠੀਕ ਆ।
ਹਾਂਜੀ ਹਾਂਜੀ
ਤੇ ਆਹ ਵੀਰੇ ਤਵੀਆਂ ਲਾਂਚ ਕੀਤੀਆਂ, ਹੁਣੀ ਲਾਂਚ ਕੀਤੀਆਂ 2024 ਮਾਡਲ।
ਹਾਂਜੀ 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 ਬ੍ਰਦਰ, 2024।
ਇਹ ਤੋਂ ਪਹਿਲਾਂ ਵੀ ਕਰਦੇ ਸੀ ਇਹਦੇ ਨਾਲ ਦੀਆਂ?
ਇਹ ਤੋਂ ਪਹਿਲਾਂ ਵੀ ਕਰਦੇ ਸੀਗੇ ਜੀ।
ਠੀਕ ਹੈ। ਇਹਦੇ ਵਿੱਚ ਬਾਈ ਮੇਨ ਫੀਚਰ ਕਿਹੜੇ ਕਿਹੜੇ ਹੋਣਗੇ ਵੀ ਪਾਤੇ ਜਿਹੜੇ ਹੁਣ ਇਸ ਟਾਈਮ?
ਇੱਕ ਤਾਂ ਬ੍ਰਦਰ ਅਸੀਂ ਜਿਹੜਾ ਮੂਹਰੋਂ ਹੈਗਾ, ਮੂਹਰੋਂ ਅਸੀਂ ਪੱਤੀ ਸਿਸਟਮ ਖਤਮ ਕਰਕੇ ਇਹ ਪਿੰਨ ਸਿਸਟਮ ਤੇ ਕਰਤਾ ਜੀ ਸਾਰਾ ਕਟਿੰਗ, ਠੀਕ ਹੈ ਜੀ।
ਅੱਛਾ ਜੀ ਜੀ,
ਇੱਕ ਜਿਹੜੇ ਇਹਦੇ ਸਵੈਪਰ ਨੇ, ਸਵੈਪਰ ਇਹਦੇ ਐਡਜਸਟੇਬਲ ਕਰਤੇ ਜੀ।
ਠੀਕ ਆ,
ਤੇ ਉੱਪਰਲਾ ਜਿਹੜਾ ਹੈਗਾ ਇਹ ਲੀਵਰ ਹੈ, ਜਿਹੜਾ ਪਿੰਨ ਪੈਂਦੀ ਸੀ ਸਪਰਿੰਗ ਵਾਲੀ ਕਰਤੀ, ਜਿਹੜੀ ਆ ਪਿੰਨ ਆ ਗਈ।
ਠੀਕ ਆ। ਅੱਛਾ, ਇਹ ਸਪਰਿੰਗ ਵਾਲੀ ਕਰਤੀ ਹੈ।
ਹਾਂਜੀ, ਇਹਦੇ ਵਿੱਚ ਕੇਮ ਸਿਸਟਮ ਹੈ ਜੀ।
ਅੱਛਾ ਜੀ, ਇਹਦੇ ਵਿੱਚ ਬਾਈ ਚੇਨ ਸਿਸਟਮ ਕਰਤਾ।
ਹਾਂਜੀ ਹਾਂਜੀ
ਤੇ ਇੱਕ ਬਾਈ ਹੋਰ ਦੱਸ ਰਹੇ ਸੀਗੇ ਬਾਈ, ਕਹਿੰਦੇ ਵੀ ਤਵੀਆਂ ਨੂੰ ਸਾਫ਼ ਕਰਨ ਵਾਸਤੇ ਬਲੇਡ ਲਾਤੇ ਨਾ
ਹਾਂਜੀ,
ਬਈ, ਤਵੀਆਂ ਨੂੰ ਸਾਫ਼ ਕਰਨ ਵਾਸਤੇ ਬਲੇਡ।
ਤਵੀਆਂ ਸਾਫ਼ ਕਰਨ ਲਈ ਆ ਸਵੈਪਰ ਲਾਤੇ, ਬਲੇਡ ਲੱਗੇ ਹੋਏ ਨੇ। ਇਹਨੂੰ ਜਿਵੇਂ ਮਰਜ਼ੀ ਐਡਜਸਟ ਕਰ ਸਕਦੇ ਆਪਾਂ, ਵੀ ਜਦੋਂ ਘਸਾਈ ਹੋ ਜਾਏ ਤਾਂ ਇਹਨੂੰ ਐਡਜਸਟ ਕਰ ਸਕਦੇ ਆ ਸਰਾਗ ਤੋਂ ਆਪਾਂ।
ਠੀਕ ਹੈ ਜੀ, ਇਹ ਐਡਜਸਟ ਹੋ ਜਾਂਦੇ ਆ ਜੀ।
ਹਾਂਜੀ ਹਾਂਜੀ।
ਹੋਰ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਬਾਈ ਫੀਚਰ, ਕੀ ਸਿਸਟਮ ਹੁੰਦਾ ਇਹਦੇ ਵਿੱਚ ਹੋਰ?
ਹੋਰ ਬ੍ਰਦਰ ਜਿਵੇਂ ਹਿੱਸਾ ਹੈ ਜੀ, ਹਿੱਸਾ ਅਸੀਂ ਉਧਰੋਂ ਲੀਵਰ ਤੋਂ ਲੱਗਦਾ ਕਰਤਾ, ਪਹਿਲਾਂ ਉਰੇ ਪਾਈਪ ਲੱਗਦਾ ਸੀਗਾ, ਉਹ ਹਿੱਸਾ ਅਸੀਂ ਐਡਜਸਟੇਬਲ ਕਰਤਾ ਜੀ ਇਹਦਾ।
ਜੀ, ਠੀਕ ਆ।
ਤੇ ਟਾਇਰ ਵੱਡੇ ਪਾਤੇ ਜੀ ਇਹਦੇ ਵਿੱਚ।
ਟਾਇਰ ਵੱਡੇ ਪਾਤੇ, ਟਾਇਰ ਵੀ ਬਾਈ ਐਡਜਸਟ ਹੋ ਜਾਂਦੇ ਆ ਥੱਲੇ ਤਾਂ?
ਹਾਂਜੀ, ਟਾਇਰਾਂ ਦੀ ਇਹਦੀ ਟਾਇਰ ਵੀ ਨਹੀਂ, ਟਾਇਰ ਨਹੀਂ ਐਡਜਸਟ ਹੁੰਦੇ ਜੀ, ਟਾਇਰ ਤਾਂ ਇੱਦਾਂ ਹੀ ਰਹਿਣਗੇ, ਬਟ ਟਾਇਰ ਅਸੀਂ ਵੱਡੇ ਪਾਤੇ ਇਹਦੇ ਤੇ।
ਠੀਕ ਆ ਜੀ ਜੀ ਜੀ
ਤੇ ਇਹਦੀ ਮਤਲਬ 2 ਸਾਲ ਦੀ ਵਾਰੰਟੀ ਹੁੰਦੀ ਹੈ ਕੰਪਨੀ ਵੱਲੋਂ ਟਾਇਰਾਂ ਦੀ।
ਜੀ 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 ਜੀ।
ਹਾਂਜੀ
ਹੁਣ ਜਿਵੇਂ ਟਾਇਰ ਬਾਈ ਆਹ ਮੰਨ ਕੇ ਚਲੋ ਐ ਤਾਂ ਨੂੰ ਚੱਕਣੇ ਹੋਣ ਤੇ ਇਹ ਵੀ ਚੱਕਣ ਵਾਸਤੇ ਹੈਗਾ ਜਗ੍ਹਾ
ਹਾਂਜੀ, ਚੱਕਣ ਦੇ ਲਈ ਜੀ ਇਧਰੋਂ ਲੀਵਰ ਆ ਪਿੰਨ ਕੱਢ ਕੇ ਇਹ ਚੱਕਿਆ ਜਾਂਦਾ ਹੈਗਾ, ਉਸ ਤੋਂ ਬਾਅਦ ਆਪਾਂ ਮੈਨੂਅਲੀ ਉੱਪਰ ਜਾ ਕੇ ਪਿੰਨ ਪਾ ਸਕਦੇ ਹਾਂਗੇ ਇਹਦੇ।
ਜੀ? ਅੱਛਾ, ਉੱਪਰ ਜਾ ਕੇ ਪੈਨ ਪੈ ਜਾਂਦੇ ਨੇ, ਜਿਵੇਂ ਆਹ ਰਾਡ ਵਗੈਰਾ ਪਾ ਕੇ ਤੁਸੀਂ ਚੱਕ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਪ੍ਰਾਈਸ ਦੇ ਵਿੱਚ ਬਾਈ ਲਾਂਚ ਕੀਤੀ ਹੈ, ਕੀ ਪ੍ਰਾਈਸਿੰਗ ਕੀਤੀ ਇਹਦੀ?
ਬ੍ਰਦਰ ਇਹਦਾ ਰੇਟ ਤਾਂ ਉੱਦਾਂ ਕੰਪਨੀ 'ਚ ਆਪਣਾ ਹੈਗਾ 1 ਲੱਖ ਰੁਪਈਆ।
1 ਲੱਖ ਰੁਪਏ।
ਹਾਂਜੀ ਹਾਂਜੀ, ਉਹਦੇ ਨਾਲ ਮੇਲੇ ਦੇ ਵਿੱਚ ਆਪਾਂ 5000 ਡਿਸਕਾਊਂਟ ਕਰਿਆ ਹੋਇਆ ਹੈਗਾ।
ਮੇਲੇ ਦੇ ਵਿੱਚ ਬਾਈ, ਜੇ ਤੁਸੀਂ ਮੇਲੇ ਦੇ ਵਿੱਚ ਇਹਨੂੰ ਖਰੀਦੋਗੇ, ਤਵੀਆਂ ਨੂੰ ਬੁੱਕ ਕਰਵਾਓਗੇ ਤਾਂ ਤੁਹਾਡਾ 5000 ਰੁਪਏ ਡਿਸਕਾਊਂਟ ਮਿਲ ਜੂ ਨਾ ਜੀ।
ਹਾਂਜੀ, ਇਹ ਆਪਣਾ 18 ਦਾ ਸੈੱਟ ਹੈ ਜੀ ਇਹ।
ਹੈ ਜੀ,
18 ਦਾ, 18 ਸੈੱਟ ਹੈ, 9 9 ਦਾ ਜੀ, 9 ਸੈੱਟ।
18 ਸੈੱਟ, ਠੀਕ ਹੈ, 9 9 ਤਵੀਆਂ ਜੀ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ, ਤੇ ਮੂਹਰੇ ਕਟਿੰਗ ਵਾਲੀਆਂ ਤਵੀਆਂ ਪਾਈਆਂ ਹੋਈਆਂ ਤੇ ਮਗਰਲੇ ਪਾਸੇ ਪਲੇਨ ਆ, ਤੇ ਘੈਂਟ ਗੱਲਬਾਤ ਕੀਤੀ ਹੋਈ ਆ। ਤੇ ਬਾਕੀ ਉਹ ਹੂਟਰ ਵਾਲਾ ਕਿਵੇਂ ਸਿਸਟਮ, ਕੋਈ ਮਕਸਦ ਆ ਕਿ ਵੈਸੇ ਸ਼ੋਅ ਵਾਸਤੇ ਹੀ ਲਾਇਆ ਉਹ?
ਨਹੀਂ ਨਹੀਂ ਵੀਰੇ, ਚੱਲਦਾ ਹੈਗਾ, ਵਰਕਿੰਗ 'ਚ ਨੇ ਲਾਈਟਾਂ ਵੀ।
ਅੱਛਾ ਜੀ,
ਹਾਂਜੀ ਹਾਂ, ਜਦੋਂ ਆਪਾਂ ਚਲਾਵਾਂਗੇ ਇਹਦਾ ਲਾਈਟਾਂ ਦਾ ਆਪਣਾ ਟਰੈਕਟਰ ਨਾਲ ਹੀ ਅਟੈਚਮੈਂਟ ਹੈ, ਜਦੋਂ ਇਹ ਸੈੱਟ ਖੋਲਾਂਗੇ ਤਾਂ ਉਦੋਂ ਲਾਈਟਾਂ ਆਹ ਉੱਪਰਲਾ ਹੂਟਰ ਚੱਲ ਪਊਗਾ।
ਉਦੋਂ ਹੂਟਰ ਚੱਲ, ਇਹ ਆਟੋ ਚੱਲੂ।
ਹਾਂ, ਇਹ ਆਟੋ ਚੱਲੂਗਾ ਉਦੋਂ ਜਦੋਂ ਖੋਲਾਂਗੇ ਆਪਾਂ।
ਲਓ ਜੀ ਬਈ, ਬਹੁਤ ਘੈਂਟ ਚੀਜ਼ ਲਾਂਚ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਕੱਠ ਦੇਖ ਸਕਦੇ ਹੋ ਇੱਥੇ। ਤੇ ਬਹੁਤ ਇਹਦੇ ਵਿੱਚ ਜਿਹੜੇ ਕਿ ਪੁਰਾਣੀਆਂ ਤਵੀਆਂ ਦੇ ਨਾਲੋਂ ਬਹੁਤ ਫੀਚਰ ਪਾਤੇ ਬਾਈ। ਪਹਿਲਾਂ ਤੁਹਾਡੀਆਂ ਜਿਹੜੀਆਂ ਤੁਹਾਡੇ ਬ੍ਰਾਂਡ ਦੀਆਂ ਪਹਿਲਾਂ ਤਵੀਆਂ 2023 ਮਾਡਲ, ਉਹਦੇ ਵਿੱਚੋਂ ਫਰਕ ਹੈਗਾ ਇਹਨਾਂ ਦੇ ਵਿੱਚ?
ਹਾਂਜੀ, ਬਹੁਤ ਡਿਫਰੈਂਸ ਹੈ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਬੈਰਿੰਗ ਹੈ ਜੀ, ਬੈਰਿੰਗ ਅਸੀਂ ਵੱਡਾ ਕਰਤਾ ਜੀ।
ਠੀਕ ਹੈ ਜੀ
ਤੇ ਇਹਦੇ ਵਿੱਚ ਅਸੀਂ ਇਹ ਸਾਰਾ ਪ੍ਰੋਪਰ ਕਾਸਟਿੰਗ 'ਚ ਆ ਗਿਆ, ਆਪਣਾ ਬ੍ਰਾਂਡ ਨੇਮ ਮੈਂਸ਼ਨ ਹੋਇਆ ਇਹਦੇ ਤੇ।
ਜੀ ਜੀ ਜੀ
ਐਦਾਂ ਨਹੀਂ ਹੈਗਾ ਮਾਰਕੀਟ 'ਚ ਆਫਟਰ ਮਾਰਕੀਟ ਲਿਆ, ਸਾਡਾ ਸਾਰੇ ਉਹ ਕਰਿਆ ਹੋਇਆ ਜੀ।
ਜੀ,
ਪਹਿਲਾਂ ਅਸੀਂ ਇਹਦੇ ਵਿੱਚ ਬਾਹਰ ਮਾਰਕੀਟ ਚੋਂ ਲੈ ਕੇ ਉਹ ਕਰਦੇ ਹੁੰਦੇ ਸੀ, ਹੁਣ ਆਪਦਾ ਕਰਵਾਇਆ ਸਾਰਾ ਜਿਹੜਾ।
ਠੀਕ ਹੈ, ਹੁਣ ਸਾਰਾ ਕੁਝ ਆਪਦਾ ਹੋ ਗਿਆ। ਸੋ ਸ਼ੇਅਰ ਕਰਿਓ ਬਾਈ ਦੱਬ ਕੇ। ਤੇ ਬਾਕੀ ਕੰਟੈਕਟ ਨੰਬਰ ਵੀਰੇ, ਜਿੱਥੇ ਕੰਟੈਕਟ ਕਰ ਸਕਣ ਲੋਕ?
ਵੀਰੇ ਆਪਣਾ ਕੰਟੈਕਟ ਨੰਬਰ 99145 50537 ਹੈ ਜੀ।
ਜੀ ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ, ਉੱਤੇ ਨੰਬਰ ਚਲਾ ਵੀ ਦੇਵਾਂਗੇ।
ਠੀਕ ਹੈ ਜੀ,
ਸੋ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ ਜੀ, thank you.
thank you ਵੀਰੇ, thank you.